ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਇੱਕ ਬਹੁਤ ਹੀ ਖਾਸ ਮੰਤਰ ਲੈ ਕੇ ਹਾਜ਼ਰ ਹੋਇਆ ਹਾਂ, ਇੱਕ ਢਾਈਆ ਕਲਾਮ ਲੈ ਕੇ ਹਾਜ਼ਰ ਹੋਇਆ ਹਾਂ ਦੁਸ਼ਮਣਾਂ ਤੋਂ ਰੱਖਿਆ ਵਾਸਤੇ ਅਤੇ ਜਿਹੜੀ ਵੀ ਦੁਸ਼ਮਣਾਂ ਨੇ ਤੁਹਾਡੇ 'ਤੇ ਚੀਜ਼ ਛੱਡੀ ਹੋਵੇਗੀ, ਵਾਰ ਕੀਤਾ ਹੋਵੇਗਾ, ਉਹਨਾਂ ਵੱਲ ਵਾਪਸ ਭੇਜਣ ਵਾਸਤੇ ਇਹ ਮੰਤਰ ਹੈ। ਸਭ ਤੋਂ ਪਹਿਲਾਂ ਆਪਾਂ ਇਹ ਮੰਤਰ ਦੱਸ ਦਿੰਦੇ ਹਾਂ, ਉਸ ਤੋਂ ਬਾਅਦ ਇਸ ਮੰਤਰ ਨੂੰ ਕਿਵੇਂ ਚਲਾਉਣਾ ਹੈ, ਕਿਵੇਂ ਇਹ ਮੰਤਰ ਕੰਮ ਕਰਦਾ ਹੈ, ਕਿਵੇਂ ਇਸ ਮੰਤਰ ਨੂੰ ਤੁਸੀਂ ਵਰਤ ਸਕਦੇ ਹੋ, ਉਸ ਦੀ ਵਿਧੀ ਦੱਸਾਂਗੇ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਮੰਤਰ ਸੁਣ ਲਵੋ ਅਤੇ ਨੋਟ ਕਰ ਲਵੋ। ਖੰਘ ਮਾਰੇ ਕਾਲਕਾਂ, ਭੁਜੰਗ ਮਾਰੇ ਭੈਰਵ, ਝਪਟ ਕੇ ਮਾਰੇ ਦੁਰਗਾ, ਕਹੇ ਅਲਮਸਤ ਦੁਸ਼ਮਨ ਹੋ ਪਸਤ, ਜੋ ਮੁਝਕੋ ਸਤਾਏਗਾ ਕਰੇਗਾ ਕਰਾਏਗਾ, ਉਹ ਮਸਾਨ ਮੇਂ ਜਾਏਗਾ। ਦੋਸਤੋ, ਬਹੁਤ ਹੀ ਸ਼ਕਤੀਸ਼ਾਲੀ ਇਹ ਢਾਈਆ ਕਲਾਮ ਹੈ ਦੁਸ਼ਮਣਾਂ ਤੋਂ ਰੱਖਿਆ ਵਾਸਤੇ। ਜਿਹੜਾ ਵੀ ਤੁਹਾਡਾ ਦੁਸ਼ਮਣ ਤੁਹਾਡੇ 'ਤੇ ਕੁਝ ਵੀ ਕਰੇਗਾ, ਕੁਝ ਵੀ ਭੇਜੇਗਾ, ਉਸ 'ਤੇ ਵਾਪਸ ਹੀ ਜਾਏਗਾ। ਅੱਜ ਕੱਲ੍ਹ ਲੋਕ ਮਾੜੀ ਮਾੜੀ ਗੱਲ ਤੋਂ ਦੁਸ਼ਮਣੀਆਂ ਖੜ੍ਹੀਆਂ ਕਰ ਲੈਂਦੇ ਆ, ਜਾਦੂ ਟੂਣੇ ਕਰਨੇ ਸ਼ੁਰੂ ਕਰ ਦਿੰਦੇ ਆ, ਬਰਬਾਦ ਕਰਨ ਦੀ ਕੋਸ਼ਿਸ਼ ਕਰਦੇ ਜਾਦੂ ਟੂਣੇ ਕਰਕੇ। ਇਸ ਲਈ ਦੋਸਤੋ, ਹਰ ਕਿਸੇ ਦੇ ਕੋਲ ਰੱਖਿਆ ਮੰਤਰ ਹੋਣਾ ਚਾਹੀਦਾ ਆ। ਦੋਸਤੋ, ਇਸ ਮੰਤਰ ਨੂੰ ਸਿੱਧ ਕਰਨ ਲਈ ਇੱਕੀ ਦਿਨ ਦਾ ਸਮਾਂ ਲੱਗੇਗਾ। ਇੱਕੀ ਦਿਨ ਵਿੱਚ ਤੁਸੀਂ ਹਰ ਰੋਜ਼ ਪੰਜ ਮਾਲਾ ਦਾ ਜਾਪ ਕਰਨਾ ਹੈ ਅਤੇ ਦੋ ਲੱਡੂ ਮਾਤਾ ਕਾਲੀ ਦੇ ਨਾਮ 'ਤੇ, ਦੋ ਲੱਡੂ ਬਾਬਾ ਭੈਰੋਂ ਦੇ ਨਾਮ 'ਤੇ ਅਤੇ ਦੋ ਲੱਡੂ ਮਾਤਾ ਮਸਾਣੀ ਦੇ ਨਾਮ 'ਤੇ ਜਾਪ ਕਰਨ ਵੇਲੇ ਕੋਲ ਰੱਖਣੇ ਆ ਅਤੇ ਜਾਪ ਕਰਨ ਤੋਂ ਬਾਅਦ ਕਿਸੇ ਉਜਾੜ ਸਥਾਨ 'ਤੇ, ਬੀਆਬਾਨ ਸਥਾਨ 'ਤੇ ਤੁਸੀਂ ਇਹ ਛੇ ਲੱਡੂ ਰੱਖ ਆਉਣੇ ਆ। ਇੱਕੀ ਦਿਨ ਤੱਕ ਇਹ ਤੁਸੀਂ ਲੱਡੂ ਰੱਖਣੇ ਆ ਅਤੇ ਹਰ ਰੋਜ਼ ਉਹ ਲੱਡੂ ਚੱਕ ਕੇ ਕਿਸੇ ਉਜਾੜ ਸੁੰਨਸਾਨ ਜਗ੍ਹਾ 'ਤੇ ਰੱਖ ਆਉਣੇ ਆ। ਇੱਕੀ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਇਹ ਮੰਤਰ ਸਿੱਧ ਹੋ ਜਾਵੇਗਾ ਅਤੇ ਇਸ ਤੋਂ ਬਾਅਦ ਜਦੋਂ ਤੁਸੀਂ ਇਸ ਮੰਤਰ ਦਾ ਪ੍ਰਯੋਗ ਕਰਨਾ ਹੈ ਤਾਂ ਉਦੋਂ ਵੀ ਤੁਸੀਂ ਇੱਕ ਸੌ ਇੱਕ ਵਾਰ ਇਸ ਮੰਤਰ ਨੂੰ ਪੜ੍ਹ ਕੇ ਆਪਣੇ ਦੁਸ਼ਮਣ ਦੇ ਖਿਲਾਫ ਦੁਆ ਫਰਿਆਦ ਬੇਨਤੀ ਕਰਕੇ ਮਾਤਾ ਕਾਲੀ ਦੇ ਚਰਨਾਂ ਵਿੱਚ, ਮਾਤਾ ਮਸਾਣੀ ਦੇ ਚਰਨਾਂ ਵਿੱਚ, ਬਾਬਾ ਭੈਰਵ ਦੇ ਚਰਨਾਂ ਵਿੱਚ, ਇਹ ਦੁਸ਼ਮਣ ਮੈਨੂੰ ਤੰਗ ਕਰ ਰਿਹਾ ਹੈ, ਛੇ ਲੱਡੂ ਦੇ ਕੇ ਉਹਨਾਂ ਦੇ ਅੱਗੇ ਬੇਨਤੀ ਕਰਕੇ ਉਹ ਵੀ ਉਜਾੜ ਬੀਆਬਾਨ ਸਥਾਨ 'ਤੇ ਰੱਖ ਆਉਣੇ ਆ ਅਤੇ ਤੁਹਾਡਾ ਕੰਮ ਆਪਣੇ ਆਪ ਹੀ ਕਰ ਦੇਣਾ ਉਹਨਾਂ ਨੇ। ਦੋਸਤੋ, ਇਸ ਮੰਤਰ ਨੂੰ ਇੱਕ ਦਿਨ ਦੇ ਵਿੱਚ ਵੀ ਸਿੱਧ ਕੀਤਾ ਜਾ ਸਕਦਾ ਆ, ਪਰ ਉਦੋਂ ਗ੍ਰਹਿਣ ਹੋਣਾ ਚਾਹੀਦਾ ਆ, ਜਾਂ ਚੰਦਰ ਗ੍ਰਹਿਣ ਹੋਵੇ ਜਾਂ ਸੂਰਜ ਗ੍ਰਹਿਣ ਹੋਵੇ। ਇਸ ਗ੍ਰਹਿਣ ਦੇ ਸਮੇਂ ਵਿੱਚ ਜੇਕਰ ਤੁਸੀਂ ਜਿੰਨੇ ਟਾਈਮ ਦਾ ਗ੍ਰਹਿਣ ਹੋਵੇਗਾ ਉਨੇ ਟਾਈਮ ਤੱਕ ਜਾਪ ਕਰੋਗੇ, ਇਸ ਮੰਤਰ ਨੂੰ ਸਿੱਧ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਵੀ ਨਹੀਂ ਤਾਂ ਇੱਕ ਦਿਨ ਦੀ ਸਾਧਨਾ ਕਰਕੇ ਹੀ ਇਸ ਮੰਤਰ ਨੂੰ ਸਿੱਧ ਕੀਤਾ ਜਾ ਸਕਦਾ ਹੈ। ਦੋਸਤੋ, ਬਹੁਤ ਹੀ ਪਾਵਰਫੁਲ ਤਾਕਤਵਰ ਇਹ ਮੰਤਰ ਹੈ।
ਬਾਕੀ ਤੁਹਾਨੂੰ ਇਸ ਮੰਤਰ ਨੂੰ ਜਾਪ ਕਰਕੇ ਜਪ ਕਰਕੇ ਇਸ ਮੰਤਰ ਦਾ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਵੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।